ਹਾਂਜੀ ਬਾਬਿਓ, ਕੀ ਹਾਲ ਚਾਲ ਜੇ? ਠੀਕ ਠਾਕ ਓਕੇ ਦੀਆਂ ਰਿਪੋਰਟਾਂ। ਤੇ ਭਰਾ ਮੇਰਿਓ, ਅੱਜ ਚੱਲੇ ਆ ਆਬਹਾ ਖਮੀਸ ਤੋਂ ਅਲਬਾਹਾ ਤੇ ਅਕੀਕ ਪਹੁੰਚਣ ਵਾਲੇ ਆ। ਬਸ ਪੰਦਰਾਂ ਵੀਹ ਮਿੰਟ ਤੱਕ ਅਕੀਕ ਪਹੁੰਚ ਜਾਵਾਂਗੇ। ਤੇ ਕਰੋ ਕੇਰਾਂ ਮਾਹੌਲ ਚੈੱਕ ਫਿਰ, ਮੌਸਮ, ਏਰੀਆ ਦੇਖੋ ਤਾਂ ਕੇਰਾਂ ਹੈ ਨਜ਼ਾਰੇਦਾਰ। ਤੇ ਅਲਵਾਹਾ ਵੀ ਦਿਖਾਵਾਂਗੇ, ਬਾਬਾ ਸੁੱਖ ਰੱਖੇ ਤੇ ਅਲਵਾਹਾ ਵੀ ਦਿਖਾਵਾਂਗੇ, ਠੰਡਾ ਏਰੀਆ। ਤੇ ਕਰੋ ਕਰਾਈ ਚੈੱਕ ਫਿਰ ਰਾਣੀ ਸੁੰਦਰਾ ਤੇ ਹਾਰ ਸ਼ਿੰਗਾਰ। ਇੱਕ ਉਹ ਜਾਂਦਾ ਮੂਹਰੇ, ਇਹ ਵੀ ਆਪਣਾ ਹੀ ਆ। ਤੇ ਐਦਾਂ ਹੀ ਨਵੇਂ ਨਵੀਆਂ ਚੀਜ਼ਾਂ ਵੀਡੀਓ ਦੇਖਣ ਲਈ ਹਨਾ, ਘੁੰਮਦੇ ਫਿਰਦੇ ਦਿਖਾਉਂਦੇ ਰਵਾਂਗੇ। ਚੈਨਲ ਕਰ ਲਿਓ ਭਾਈ ਸਬਸਕ੍ਰਾਈਬ ਤੇ ਕਮੈਂਟ ਕਮੈਂਟ ਕਰ ਦਿਆ ਕਰੋ। ਤੇ ਬਾਕੀ ਮਿਲਦੇ ਆ ਬਾਬਾ ਜੀ ਫਿਰ ਹਾਂ ਅਗਲੇ ਵਲੋਗ 'ਚ। ਜਦ ਤੱਕ ਲਵ you, miss you ਤੇ ਜਿਉਂਦੇ ਵਸਦੇ ਰਹੋ, ਬਾਬਾ ਭਲੀ ਕਰੇ। ਕਰੋ ਕਰਾਈ ਚੈੱਕ ਫਿਰ। Okay, bye, Tata.